ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਦੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਸ ਕਰਦੇ ਹਾਂ ਤੁਸੀਂ ਆਪਦੇ ਘਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ ਆਪਦੇ ਘਰ ਪਰਿਵਾਰ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਗੋਭੀ ਤੇ ਗਾਜਰ। ਤੇ ਗਾਜਰਾਂ ਦਾ ਆਪਾਂ ਬਣਾਵਾਂਗੇ ਅਚਾਰ, ਸਿੰਪਲ ਅਚਾਰ। ਆਪਾਂ ਅੱਗੇ ਪਾਇਆ ਆਪਣੇ ਚੈਨਲ ਤੇ ਵੀਡੀਓ ਬਣਾ ਕੇ, ਪਰ ਆਪਾਂ ਵੀਡੀਓ ਨਹੀਂ ਬਣਾ ਰਹੇ ਅੱਜ, ਵੈਸੇ ਤੁਹਾਨੂੰ ਦਿਖਾ ਰਹੇ ਹਾਂ ਵੀ ਆਪਾਂ ਅੱਜ ਅਚਾਰ ਵੀ ਪਾ ਰਹੇ ਹਾਂ ਤੇ ਗੋਭੀ ਦੇ ਬਣਾਵਾਂਗੇ ਪਰੌਂਠੇ। ਤੇ ਇਹਦੇ ਵਿੱਚ ਆਪਾਂ ਕੀ ਕੀ ਪਾਉਨੇ ਆ? ਹਰਾ ਧਨੀਆ ਪਾਵਾਂਗੇ, ਅਦਰਕ ਪਾਵਾਂਗੇ ਥੋੜਾ ਜਿਹਾ, ਤਿੰਨ ਚਾਰ ਮਿਰਚਾਂ ਪਾਵਾਂਗੇ ਤੇ ਦੋ ਪਿਆਜ਼ ਪਾਵਾਂਗੇ, ਗੰਢੇ। ਆਜੋ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਇਹਨੂੰ ਆਪਾਂ ਕੱਦੂਕਸ਼ ਕਰਦੇ ਹਾਂ। ਗਾਜਰਾਂ ਆਪਾਂ ਚੰਗੀ ਤਰ੍ਹਾਂ ਧੋ ਲੈਨੇ ਆ ਤੇ ਗੋਭੀ ਦਾ ਆਪਾਂ ਪਾਰਟ ਜਿਹੜਾ ਵੱਖਰਾ ਕਰ ਲੈਨੇ ਆ। ਚਲੋ ਗਾਜਰਾਂ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਤੇ ਗੋਭੀ ਵੀ, ਇਹਨੂੰ ਆਪਾਂ ਕ੍ਰੈਸ਼ ਕਰ ਲੈਨੇ ਆ ਇਹਦੇ ਨਾਲ, ਬਿੱਲੀ ਨਾਲ। ਇਹਨੂੰ ਕੀ ਕਹਿੰਦੇ, ਬਿੱਲੀ ਕਸ਼ ਕਿ ਪਤਾ ਨਹੀਂ ਕੱਦੂਕਸ਼ ਕਹਿੰਦੇ ਆ ਕਿ ਬਿੱਲੀ ਕਹਿੰਦੇ ਆ, ਕੀ ਕਹਿੰਦੇ ਆ ਇਹਨੂੰ। ਇਹਦੇ ਨਾਲ ਆਪਾਂ ਗੋਭੀ ਕਰ ਲੈਨੇ ਆ ਤੇ ਗਾਜਰਾਂ ਵੀ ਕੱਟ ਲੈਨੇ ਆ ਤੇ ਫਿਰ ਮਿਲਦੇ ਆ। ਗਾਜਰਾਂ ਆਪਾਂ ਜਿਹੜੇ ਸਲਾਈਸ ਕੱਟ ਲੈਣੇ ਆ ਤੇ ਇਹਨੂੰ ਆਪਾਂ ਬਿਲਕੁਲ, ਅੱਗੇ ਆਪਾਂ ਲਸਣ ਤੇ ਅਦਰਕ ਪਾ ਕੇ ਅਚਾਰ ਪਾਇਆ ਤੇ ਹੁਣ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਲੂਣ ਮਿਰਚਾਂ ਪਾ ਕੇ ਡੱਬੇ 'ਚ ਪਾ ਦੇਣਾ ਵਾ ਕੱਚੀਆਂ ਹੀ ਗਾਜਰਾਂ। ਇਹ ਬਹੁਤ ਵਧੀਆ ਬਣ ਜਾਂਦੀਆਂ ਖਾਣ ਵਾਸਤੇ। ਅੱਗੇ ਆਪਾਂ ਇਹਦਾ ਅਚਾਰ ਵੀ ਬਣਾ ਕੇ ਪਾਇਆ ਵਾ ਤੇ ਆਪਾਂ ਗਜਰੇਲਾ ਵੀ ਬਣਾ ਕੇ ਪਾਇਆ ਗਾਜਰਾਂ ਦਾ। ਤੇ ਹੁਣ ਆਪਾਂ ਸਿੰਪਲ ਤਰੀਕੇ ਨਾਲ ਅਚਾਰ ਪਾਵਾਂਗੇ ਤੇ ਨਾਲੇ ਆਪਾਂ ਗੋਭੀ ਵਾਲੇ ਪਰੌਂਠੇ ਬਣਾਵਾਂਗੇ ਕਰੰਚੀ ਕਰੰਚੀ। ਆਹ ਲਓ ਅਦਰਕ ਆਪਾਂ ਤੇ ਗੰਢੇ ਛਿੱਲ ਕੇ ਸਾਫ਼ ਕਰ ਲਏ, ਧੋ ਲਏ ਆ, ਮਿਰਚਾਂ ਵੀ। ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਨੇ ਆ। ਜ਼ਿਆਦਾ ਹੀ ਬਰੀਕ ਕੱਟਣਾ ਪੈਣਾ ਕਿਉਂਕਿ ਇਹ ਰੋਟੀਆਂ 'ਚ ਪਾਉਣਾ ਆਪਾਂ। ਆਹ ਲਓ ਧਨੀਆ, ਆਹ ਲਓ ਅਦਰਕ, ਮਿਰਚਾਂ ਤੇ ਗੰਢੇ ਆਪਾਂ ਕੱਟ ਲਏ ਤੇ ਹੁਣ ਆਪਾਂ ਇਸੇ ਤਰ੍ਹਾਂ ਹਰਾ ਧਨੀਆ ਵੀ ਕੱਟ ਲਾਂਗੇ ਬਰੀਕ ਬਰੀਕ। ਚਲੋ ਜੀ, ਸਾਰਾ ਮਟੀਰੀਅਲ ਆਪਾਂ ਕੱਟ ਲਿਆ ਵਾ, ਹਰਾ ਧਨੀਆ ਵੀ, ਪਿਆਜ਼ ਵੀ, ਅਦਰਕ ਵੀ, ਮਿਰਚਾਂ ਵੀ। ਤੇ ਹੁਣ ਆਪਾਂ ਕਰਦੇ ਆਂ ਗੋਭੀ ਕੱਦੂਕਸ। ਆਜੋ ਆਪਾਂ ਹੁਣ ਗੋਭੀ ਨੂੰ ਕੱਦੂਕਸ ਕਰ ਲਾਂਗੇ। ਗੋਭੀ ਆਪਣੀ ਸੁੱਕ ਗਈ ਆ ਤੇ ਗੋਭੀ ਸੁੱਕੀ ਹੋਣੀ ਚਾਹੀਦੀ ਆ ਕਿਉਂਕਿ ਨਹੀਂ ਤੇ ਪਾਣੀ ਛੱਡ ਦਿੰਦੀ ਆ। ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣੀ ਚਾਹੀਦੀ ਇੱਕ ਵਾਰੀ। ਤੇ ਆਹ ਲਓ ਜੀ, ਗੋਭੀ ਆਪਾਂ ਕੱਦੂਕਸ ਕਰ ਲਈ ਆ, ਗੰਢੇ ਵੀ ਕੱਟ ਲਏ, ਧਨੀਆ ਵੀ ਕੱਟ ਲਿਆ। ਹੁਣ ਆਪਾਂ ਆਟਾ ਗੁੰਨ ਲੈਨੇ ਆ। ਆਹ ਲਓ ਜੀ, ਆਟਾ
ਛਾਣ ਲਿਆ ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਆਪਾਂ ਜਵੈਣ ਕ੍ਰਸ਼ ਕਰਕੇ, ਕਿਉਂਕਿ ਗੋਭੀ ਵਾਈ ਹੁੰਦੀ ਹੈ। ਥੋੜੀ ਜਿਹੀ ਆਟੇ 'ਚ ਜਵੈਣ ਪਾਵਾਂਗੇ।
ਇੰਨਾ ਕੁ ਆਪਾਂ ਘਿਓ ਪਾਇਆ ਤੇ ਥੋੜਾ ਜਿਹਾ ਆਪਾਂ ਲੂਣ ਪਾ ਲਾਂਗੇ ਆਟੇ 'ਚ। ਤੇ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਲੈਨੇ ਆ।
ਇੰਨਾ ਕੁ ਮਲ ਕੇ ਆਪਾਂ ਪਾਣੀ ਪਾ ਕੇ ਗੁੰਨ ਲਾਂਗੇ। ਆਲੂ ਜੀ, ਆਟੇ ਦਾ ਡੋ ਆਪਾਂ ਲਾ ਲਿਆ। ਐਦਾਂ ਦਾ ਆਟਾ ਆਪਾਂ ਲਾਉਣਾ ਵਾ। ਇਹਨੂੰ ਥੋੜਾ ਜਿਹਾ ਰੈਸਟ ਤੇ ਰਹਿਣ ਦਾਂਗੇ ਤੇ ਓਨਾ ਚਿਰ ਆਪਾਂ ਅਚਾਰ ਦੇ ਵਿੱਚ ਲੂਣ ਵਿੱਚ ਰਲਾ ਲਈਏ। ਇੰਨਾ ਕੁ ਜੀਰਾ ਪਾ ਲੈਨੇ ਆ। ਇਹ ਆਪਾਂ ਰਾਈ ਪਾ ਲਾਂਗੇ ਤੇ ਆਪਾਂ ਕਾਲੀ ਮਿਰਚ। ਇਹਨੂੰ ਆਪਾਂ ਕੁੰਡੇ 'ਚ ਗ੍ਰਾਈਂਡ ਕਰ ਲੈਨੇ। ਇਹ ਆਪਾਂ ਤਿੰਨੇ ਮਸਾਲੇ ਜਿਹੜੇ ਆਪਾਂ ਗ੍ਰਾਈਂਡ ਕਰ ਲੈਣੇ ਕੁੰਡੇ 'ਚ। ਇਹ ਆਪਾਂ ਅਚਾਰ 'ਚ ਪਾਉਣੇ ਆ, ਗਾਜਰਾਂ ਦੇ ਅਚਾਰ 'ਚ। ਅਚਾਰ ਪਾਉਣ ਨੂੰ ਇਸ ਤਰ੍ਹਾਂ ਦਾ ਇੱਕ ਬੋਲ ਲੈ ਲਓ ਤੁਸੀਂ। ਆਪਾਂ ਕੱਚ ਦਾ ਬੋਲ ਲੈ ਲਿਆ ਤੇ ਇਹਦੇ ਵਿੱਚ ਪਾ ਦਾ ਆਪਾਂ ਥੋੜਾ ਜਿਹਾ ਮਸਾਲਾ ਥੱਲੇ ਪਾਵਾਂਗੇ ਤੇ ਇਹਦੇ ਵਿੱਚ ਗਾਜਰਾਂ ਪਾ ਦਾਂਗੇ। ਤੇ ਕੁੱਟਿਆ ਹੋਇਆ ਮਸਾਲਾ ਆਪਾਂ ਪਾ ਦਿੰਨੇ ਇਹਦੇ ਤੇ। ਚਮਚਾ ਆਪਾਂ ਇੱਥੇ ਲੂਣ ਪਾਵਾਂਗੇ ਸਵਾਦ ਅਨੁਸਾਰ। ਥੋੜੀ ਜਿਹੀ ਜਵੈਣ ਪਾਵਾਂਗੇ ਆਪਾਂ। ਇਹ ਅਚਾਰ ਬਹੁਤ ਸਵਾਦ ਬਣਦਾ, ਜਿਵੇਂ ਸਲਾਦ ਹੋਵੇ। ਅਸੀਂ ਇਹਨਾਂ ਨਾਲ ਰੋਜ਼ ਥੋੜਾ ਥੋੜਾ ਪਾ ਲੈਨੇ ਆ ਤੇ ਇਹਨਾਂ ਨਾਲ ਪਾ ਕੇ ਜਦੋਂ ਸਾਡਾ ਖਤਮ ਹੋ ਜਾਏ, ਉਦੋਂ ਫੇਰ ਪਾ ਲਈਦਾ। ਇਹਦੇ ਤੇ ਤੁਸੀਂ ਥੋੜਾ ਜਿਹਾ ਸਿਰਕਾ ਪਾ ਲਓ, ਚਾਹੇ ਤੁਸੀਂ ਪਾ ਲਓ ਇਮਲੀ ਘੋਲ ਕੇ, ਤੇ ਅਚਾਰ ਬਹੁਤ ਸਵਾਦ ਬਣਦਾ ਵਾ। ਇਹਦੇ ਤੇ ਆਪਾਂ ਥੋੜਾ ਜਿਹਾ ਸਿਰਕਾ ਪਾਵਾਂਗੇ, ਇਹਨੂੰ ਧੁੱਪੇ ਰੱਖਾਂਗੇ। ਇਹ ਭਾਵੇਂ ਤੁਸੀਂ ਹੁਣੇ ਹੀ ਅਚਾਰ ਖਾ ਲਓ, ਇਹ ਹੁਣੇ ਹੀ ਖਾਣ ਵਾਲਾ ਬਣ ਜਾਣਾ। ਇਹ ਜਿਹੜਾ ਆਪਣਾ ਮਸਾਲਾ ਗ੍ਰਾਈਂਡ ਕਰਕੇ ਰੱਖਿਆ ਵਾ, ਧਨੀਆ, ਮੇਥੇ ਤੇ ਦਾਲਚੀਨੀ ਤੇ ਕਾਲੀ ਮਿਰਚ, ਇਹ ਥੋੜਾ ਜਿਹਾ ਪਾ ਦਾਂਗੇ। ਥੋੜਾ ਜਿਹਾ ਆਪਾਂ ਸਿਰਕਾ ਪਾ ਲੈਨੇ ਇਹਦੇ ਤੇ, ਥੋੜਾ ਹੀ ਪਾਵਾਂਗੇ। ਇਹਨੂੰ ਆਪਾਂ ਢੱਕ ਕੇ ਤੇ ਧੁੱਪੇ ਰੱਖ ਦਿੰਨੇ ਆ। ਤੇ ਹੁਣ ਆਪਾਂ ਪਕਾਉਨੇ ਆ ਰੋਟੀਆਂ। ਰੋਟੀਆਂ ਦਾ ਮਟੀਰੀਅਲ ਆਪਾਂ ਬਣਾਉਨੇ ਆ। ਇਹਨੂੰ ਧੁੱਪੇ ਰੱਖ ਦਿੰਨੇ ਆ ਆਪਾਂ।
ਤੇ ਆਲੂ ਜੀ, ਆਪਾਂ ਹੁਣ ਗੋਭੀ ਦੇ ਵਿੱਚ ਗੰਢਾ ਤੇ ਅਦਰਕ, ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ, ਹਰਾ ਧਨੀਆ, ਇਹ ਆਪਾਂ ਵਿੱਚ ਕਰ ਲੈ ਪਾ ਲੈਨੇ ਆ ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਆਲੂ ਜੀ, ਆਪਾਂ ਇਹਦੇ ਵਿੱਚ ਪਾ ਲੈਨੇ ਗਰਮ ਮਸਾਲਾ ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਲੂਣ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ ਤੇ ਇਹਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਨੇ ਆ। ਤੇ ਹੁਣ ਆਪਾਂ ਅੱਗ ਬਾਲ ਲਈ ਆ ਤੇ ਉੱਤੇ ਰੱਖਾਂਗੇ ਆਪਾਂ ਤਵਾ। ਹਾਂਜੀ, ਆਪਾਂ ਹੁਣ ਬਣਾਉਣੇ ਆ ਪਰੌਂਠੇ। ਪਰੌਂਠਾ ਬਣਾਵਾਂਗੇ ਆਪਾਂ ਦੁੱਪੜ। ਦੋ ਲੋਈਆਂ ਕਰ ਲੈਨੇ ਆ ਤੇ ਹੁਣ ਆਪਾਂ ਇਹਨਾਂ ਦੋਵਾਂ ਲੋਈਆਂ ਨੂੰ ਵੇਲ ਲਾਂਗੇ ਵਾਰੀ-ਵਾਰੀ ਕਰਕੇ। ਪਹਿਲਾਂ ਇੱਕ ਲੋਈ ਵੇਲ ਲਾਂਗੇ ਤੇ ਉਹਦੇ ਵਿੱਚ ਆਪਾਂ ਪਾਉਨੇ ਆ ਮਟੀਰੀਅਲ। ਤਾਂ ਆਪਾਂ ਹੁਣ ਦੂਜੀ ਲੋਈ ਉੱਪਰ ਦੇ ਕੇ ਤੇ ਇਹਨੂੰ ਬੰਦ ਕਰ ਦਾਂਗੇ ਤੇ ਸਾਈਡਾਂ ਤੋਂ ਚੰਗੀ ਤਰ੍ਹਾਂ ਨੱਪ ਲਾਂਗੇ।
ਤੇ ਫਿਰ ਆਪਾਂ ਇਹਨਾਂ ਨੂੰ ਹੁਣ ਵੇਲ ਵੇਲਣ ਦੀ ਹੈਲਪ ਦੇ ਨਾਲ ਵੇਲਾਂਗੇ। ਤੇ ਹੁਣ ਇਹਨੂੰ ਆਪਾਂ ਪਾਵਾਂਗੇ ਤਵੇ ਤੇ। ਇਹਨੂੰ ਆਪਾਂ ਮੱਠੀ ਮੱਠੀ ਅੱਗ ਪਕਾਵਾਂਗੇ ਵੀ ਇਹ ਬਹੁਤ ਕਰੰਚੀ ਬਣੇ। ਤੇ ਆਲੋ ਜੀ, ਤੁਹਾਨੂੰ ਇੱਕ ਦੂਜਾ ਤਰੀਕਾ ਵੀ ਆਪਾਂ ਦੱਸਦੇ, ਜਿਹੜੀ ਇੱਕ ਪੇੜੇ 'ਚ ਪਰੌਂਠਾ ਬਣਾਉਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਲੋਈ ਨੂੰ ਚੌੜਾ ਜਿਹਾ ਕਰਕੇ ਤੇ ਵਿੱਚ ਆਪਾਂ ਮਟੀਰੀਅਲ ਪਾ ਲਾਂਗੇ ਤੇ ਘੇਰੇ ਘੇਰੇ ਘੁਮਾ ਦਾਂਗੇ, ਇਹਨੂੰ ਬੰਦ ਕਰ ਦਾਂਗੇ। ਚਲੋ, ਆਪਣਾ ਪਰੌਂਠਾ ਬਣ ਗਿਆ ਤੇ ਆਪਾਂ ਇਹਨੂੰ ਲਾਹ ਲੈਂਦੇ ਆ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ। ਚਲੋ ਜੀ, ਆਪਾਂ ਦੂਜਾ ਪਰੌਂਠਾ ਵੀ ਜਿਹੜਾ ਦੂਜੇ ਤਰੀਕੇ ਨਾਲ ਬਣਾਇਆ ਵੀ ਆਪਾਂ ਪਾ ਲੈਨੇ ਤਵੇ ਤੇ। ਚਲੋ ਜੀ, ਆਪਾਂ ਥਾਲੀ ਸਜਾ ਲਈ ਹੈ, ਨਾਲ ਲਿਆ ਗਾਜਰਾਂ ਦਾ ਅਚਾਰ ਤੇ ਨਾਲ ਆਪਾਂ ਲਿਆ ਗੋਭੀ ਵਾਲੇ ਦੁੱਪਰ ਪਰੌਂਠੇ, ਨਾਲ ਦਹੀਂ ਲਿਆ ਤੇ ਹਰੀ ਮਿਰਚ। ਜੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ। ਰੱਬ।